Barnala ਦੇ ਵਿੱਚ ਆਸ਼ਾ ਵਰਕਰਾਂ ਦੇ ਵੱਲੋਂ Punjab ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਹੈ। ਡੀਸੀ ਕੰਪਲੈਕਸ ਦੇ ਵਿੱਚ 24 ਘੰਟੇ ਦੀ ਭੁੱਖ ਹੜਤਾਲ ਕੀਤੀ ਗਈ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਵਾਅਦਾ ਖਿਲਾਫੀ ਦਾ ਆਰੋਪ ਲਾਇਆ ਹੈ ਤੇ ਆਪਣਾ ਪ੍ਰਦਰਸ਼ਨ ਹੋਰ ਤੇਜ਼ ਕਰਨ ਦੀ ਚੇਤਾਵਨੀ ਦਿੱਤੀ ਹੈ।
ਇੰਦਰਪਾਲ ਕੌਰ, ਜ਼ਿਲ੍ਹਾ ਫਰੀਦਕੋਟ ਜੀ। ਸਾਨੂੰ 17 ਸਾਲ ਹੋ ਗਏ ਭਰਤੀ ਹੋਇਆਂ ਨੂੰ। ਸਰਕਾਰ ਸਾਨੂੰ ਨਿਗੂਣਾ ਜਿਹਾ ਮਤਲਬ ਕਮਿਸ਼ਨ ਦੇ ਰਹੀ ਹੈ, ਜਿਹਨਾਂ ਸਾਡਾ ਗੁਜ਼ਾਰਾ ਨਹੀਂ ਹੁੰਦਾ। ਅਸੀਂ ਨੋਟਿਸ ਵੀ ਦਿੱਤਾ ਸੀ ਕਈ ਦਿਨਾਂ ਤੋਂ ਵੀ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ। ਜਿਹੜੀਆਂ ਕੁੜੀਆਂ ਹੈਗੀਆਂ, ਉਹਨਾਂ ਨੂੰ 58 ਸਾਲ ਦੇ ਮਤਲਬ ਰਿਟਾਇਰ ਕੀਤਾ ਜਾ ਰਿਹਾ, ਕੁਛ ਨਹੀਂ ਦਿੱਤਾ ਜਾ ਰਿਹਾ। ਅਸੀਂ ਇਹ ਮੰਗ ਕਰਦੇ ਹਾਂ 62 ਸਾਲ ਦੀ ਉਮਰ ਤੇ ਰਿਟਾਇਰਮੈਂਟ ਕੀਤੀ ਜਾਵੇ, 5 ਲੱਖ ਗ੍ਰੈਜੂਇਟੀ ਦਿੱਤੀ ਜਾਵੇ, 10,000 ਰੁਪਇਆ ਪੈਨਸ਼ਨ ਦਿੱਤੀ ਜਾਵੇ ਤੇ asha worker ਦਾ ਬੱਝਵਾਂ ਜਿਹੜਾ ਮਾਣ ਭੱਤਾ 28,000 ਕੀਤਾ ਜਾਵੇ, ਤਾਂ ਜੋ ਤੁਹਾਨੂੰ ਪਤਾ ਵੀ ਕਿ 17 ਸਾਲ ਹੋ ਗਏ ਗੁਜ਼ਾਰਾ ਨਹੀਂ ਹੁੰਦਾ, ਕਿਸੇ ਦਾ ਵੀ ਨਹੀਂ ਗੁਜ਼ਾਰਾ ਹੁੰਦਾ ਇੰਨੀ ਘੱਟ ਤਨਖਾਹ ਦੇ ਨਾਲ। ਕੰਮ ਜਿਹੜੇ ਹੈਗੇ ਘੱਟੋ ਘੱਟ 50 ਕੰਮ ਆ, ਦਿਨ ਰਾਤ asha worker ਇੱਕ ਇੱਕ ਕਰਕੇ ਕੰਮ ਮਿਹਨਤ ਕਰਦੀ ਆ। ਰੀੜ੍ਹ ਦੀ ਹੱਡੀ ਆਖਿਆ ਜਾਂਦਾ, ਪਰ ਆਸ਼ਾ ਦੀ ਰੀੜ੍ਹ ਦੀ ਹੱਡੀ ਖੁਦ ਤੋੜੀ ਪਈ ਸਰਕਾਰ ਨੇ। ਤੇ 13 ਜਾਣੇ ਬੈਠੇ ਆ ਜੀ। ਜੇ ਸਰਕਾਰ ਨੇ ਮਤਲਬ ਇਹ ਲਾਗੂ ਨਾ ਕੀਤਾ ਸਾਡਾ ਆਪਣਾ ਜਿਹੜਾ ਹੈਗਾ ਨੋਟੀਫਿਕੇਸ਼ਨ, ਅਸੀਂ ਦੁਬਾਰਾ ਫੇਰ ਬੈਠਾਂਗੇ।
ਸਾਡੇ ਨਾਲ ਬਹੁਤ ਹੀ ਧੱਕਾ ਹੋ ਰਿਹਾ ਜੀ। ਸਾਨੂੰ ਅੰਮ੍ਰਿਤਸਰ ਦੀ ਧਰਤੀ ਦੇ ਵਿੱਚ ਕੇਜਰੀਵਾਲ ਸਰਦਾਰ ਤੇ ਭਗਵੰਤ ਮਾਨ ਸਾਹਿਬ ਨੇ ਸਾਡੇ ਨਾਲ ਇਹੀ ਵਾਅਦਾ ਕੀਤਾ ਸੀ ਕਿ ਤੁਸੀਂ ਸਾਡੀਆਂ ਭੈਣਾਂ ਹੋ। ਸਾਨੂੰ ਉਹਨਾਂ ਨੇ ਭੈਣਾਂ ਕਿਹਾ ਸੀ ਉਸ ਟਾਈਮ, ਭੈਣੋ ਤੁਸੀਂ। ਸਾਨੂੰ ਨੇ ਪੁੱਛਿਆ ਸੀ, ਅਸੀਂ ਕਿਹਾ ਕਿ ਸਾਨੂੰ ਹਰਿਆਣਾ ਪੈਟਰਨ ਚਾਹੀਦਾ। ਉੱਥੇ 4000 ਰੁਪਏ ਪਹਿਲਾਂ ਸੀ। ਉਹ ਕਹਿੰਦੇ ਸਿਰਫ ਇਹੀ ਇਹ 4000 ਹੀ, ਅਸੀਂ ਤਾਂ ਤੁਹਾਨੂੰ ਪਤਾ ਨਹੀਂ ਕਿੰਨਾ ਕੁਝ ਦੇਣਾ ਚਾਹੁੰਦੇ ਆ। ਆਹ ਦੇਖ ਲਓ, ਹੁਣ ਸਾਨੂੰ ਬਹੁਤ ਕੁਝ ਦਿੱਤਾ ਹੋਇਆ ਉਹਨੂੰ, ਤੁਹਾਡੇ ਸਾਰੇ ਸਾਹਮਣੇ ਆ ਕਿ ਅਸੀਂ ਕੀ ਕੁਝ ਲੈ ਰਹੇ ਹਾਂ ਉਹਨਾਂ ਤੋਂ। ਸਾਡੇ ਬੱਚੇ ਭੁੱਖੇ ਮਰਦੇ, ਸਾਡੇ ਘਰ ਵਾਲੇ ਭੁੱਖੇ ਮਰਦੇ। ਅਸੀਂ ਪਤਾ ਨਹੀਂ ਕਿਵੇਂ ਕਿਵੇਂ ਹੁਣ ਜਾਣਾ ਕਿ ਨਹੀਂ ਜਾਣਾ, ਹੁਣ ਇੱਥੇ ਬੈਠਣਾ ਕਿ ਕੀ ਬੈਠਣਾ, ਸਾਨੂੰ ਪਤਾ ਨਹੀਂ। ਆਹ ਦੇਖ ਲਓ, ਹੁਣ ਸਾਨੂੰ ਆਹ ਕੁਝ ਦੇ ਰਿਹਾ ਭਗਵੰਤ ਮਾਨ। ਅਸੀਂ ਉਹਨਾਂ ਨੂੰ ਇਹਨੇ 92 ਐਮਐਲਏ ਜਿਤਾ ਕੇ ਅਸੀਂ ਉਹਨਾਂ ਨੂੰ ਲੈ ਕੇ ਆਂਦਾ ਸੀਗਾ। ਅਸੀਂ ਕਹਿੰਦੇ ਸੀ ਕਿ ਜੇ ਸਾਡੇ ਭਰਾ ਸਾਡਾ ਉਹ ਆਮ ਆਦਮੀ ਆਮ ਆਮ ਜਨਤਾ ਦੇ ਵਿੱਚ ਉੱਠ ਕੇ ਆਇਆ। ਸਾਨੂੰ ਇਹ ਨਹੀਂ ਪਤਾ ਸੀ ਕਿ ਉਹ ਇਹੀ ਕਹਿ ਰਿਹਾ ਹੈ ਕਿ ਜੁਗਨੂ ਹਾਜ਼ਰ ਹੋ, ਹਾਜ਼ਰ ਹੋ ਕੇ ਆਹੀ ਕੁਛ ਉਹਨੇ ਕੀਤਾ ਹੋਇਆ ਹੈ, ਠੀਕ ਹੈ ਨਾ? ਸਾਨੂੰ ਹੁਣ ਦੇਖ ਲਓ ਤੁਸੀਂ, ਸਾਡਾ ਸਾਰਾ ਕੁਛ ਇੱਥੇ ਹੀ ਰੁਲਦਾ ਪਿਆ ਸੀ, ਉੱਥੇ ਰੁਲਦਾ ਪਿਆ, ਸਾਡੇ ਬੱਚੇ ਘਰੇ ਰੁਲਦੇ ਪਏ, ਸਾਡੇ ਸਾਰੇ। ਕੋਈ ਕਹਿੰਦਾ ਤੁਸੀਂ ਆਵੋਗੇ, ਨਹੀਂ ਆਵੋਗੇ, ਹੁਣ ਸਾਨੂੰ ਪਤਾ ਨਹੀਂ। ਅਸੀਂ ਇੱਥੇ ਭੁੱਖ ਹੜਤਾਲ ਤੇ ਬੈਠੇ ਆ। ਜੇਕਰ ਸਾਡਾ ਉਹਨਾਂ ਨੇ 18 ਤਰੀਕ ਨੂੰ ਕੋਈ ਨੋਟੀਫਿਕੇਸ਼ਨ ਜਾਂ ਸਾਡੀਆਂ ਮੰਗਾਂ ਨਾ ਮੰਨੀਆਂ, ਤਾਂ ਅਸੀਂ 19 ਤਰੀਕ ਨੂੰ 9 ਵਜੇ ਇੱਥੇ ਫੇਰ ਹਾਜ਼ਰ ਹਾਂ। ਉਹ ਤਾਂ ਜੁਗਨੂ ਹਾਜ਼ਰ ਨਹੀਂ ਹੋ ਰਿਹਾ, ਅਸੀਂ ਪਰ ਇੱਥੇ ਜੁਗਨੂਆਂ ਹਾਜ਼ਰ ਹੋਵਾਂਗੀਆਂ।
ਸਰ, ਮੇਰਾ ਨਾਮ ਨੀਲਮ ਰਾਣੀ ਹੈ। ਮੈਂ ਜ਼ਿਲ੍ਹਾ ਜਨਰਲ ਸਕੱਤਰ ਫਾਜ਼ਿਲਕਾ, All India ASHA Worker ASHA Facilitator Union ਏਟਕ ਸਾਂਝਾ ਮੋਰਚਾ Punjab ਦੇ ਸੱਦੇ ਤੇ ਅੱਜ 16 ਤੇ 17 ਨਵੰਬਰ ਦਾ ਸਾਡਾ ਅੱਜ ਤੋਂ 10 ਦਿਨ ਪਹਿਲਾਂ ਦੇ ਸਾਡੇ ਪ੍ਰੈਸ ਨੋਟ ਲੱਗੇ ਹੋਏ ਨੇ ਕਿ Barnala ਜ਼ਿਲ੍ਹੇ ਵਿੱਚ ਜਾ ਕੇ ਤੇ ਡੀਸੀ ਦਫ਼ਤਰ ਤੋਂ ਲੈ ਕੇ ਅਸੀਂ ਰੋਸ ਮਾਰਚ ਸ਼ੁਰੂ ਕਰਾਂਗੇ ਤੇ meet hayer ਦੀ ਕੋਠੀ ਤੇ ਜਾ ਕੇ ਅਸੀਂ ਆਪਦੇ 10 ਸਾਥੀ ਜਿਹੜੇ ਨੇ ਭੁੱਖ ਹੜਤਾਲ ਤੇ ਬਿਠਾਵਾਂਗੇ। ਸਾਡੀ ਜਿਹੜੀ ਇਹ ਅੱਜ ਦੀ ਸਟਰੈਂਥ ਨੂੰ ਜਾਂ ਗੈਦਰਿੰਗ ਨੂੰ ਵੇਖ ਕੇ ਇੱਥੋਂ ਦੇ ਪ੍ਰਸ਼ਾਸਨ ਨੇ ਸਾਡੇ ਨਾਲ ਅੱਜ ਬੜਾ ਧੱਕਾ ਕੀਤਾ ਹੈ। ਸਾਡੀਆਂ ਆਸ਼ਾ ਨੂੰ ਗੇਟ ਕ੍ਰਾਸ ਨਹੀਂ ਕਰਨ ਦਿੱਤਾ। ਸਾਡੇ ਸਾਰੇ Punjab ਦੇ ਸਾਰੇ ਜ਼ਿਲ੍ਹਿਆਂ ਤੋਂ ਸਾਥੀ ਹਾਜ਼ਰ ਸਨ। ਵੱਡੀ ਗਿਣਤੀ ਵਿੱਚ asha worker ਤੇ ਆਸ਼ਾ ਫੈਸੀਲੇਟਰ ਹਾਜ਼ਰ ਸਨ।
ਮੈਡਮ, ਕੀ ਮੰਗ ਹੈ ਤੁਹਾਡੇ? ਕੀ ਲੱਗਦਾ ਇੰਨੇ ਟਾਈਮ ਤੋਂ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਤੁਹਾਡੇ ਕੋਲ ਪਹੁੰਚਿਆ ਹੋਵੇ?
ਸਰ, ਮੰਗਾਂ ਇਹ ਨੇ ਵੀ ਅਸੀਂ ਜੂਨ ਦੇ ਮਹੀਨੇ ਵਿੱਚ ਪ੍ਰੋਟੈਸਟ ਕੀਤੇ ਸੀ, ਲਗਾਤਾਰ ਹਫਤਾ ਭੁੱਖ ਹੜਤਾਲ ਕੀਤੀ ਸੀ। ਸਾਡੀਆਂ ਸਰਕਾਰ ਨੇ ਤਿੰਨ ਮੰਗਾਂ ਮੰਨ ਲਈਆਂ ਸਨ, ਜਿਹਦੇ ਵਿੱਚ 58 ਸਾਲ ਦੇ ਜਿਹੜੇ ਸਾਥੀ ਫਾਰਗ ਕੀਤੇ ਗਏ ਸਨ, ਉਹ ਬਹਾਲ ਕਰਨ ਦਾ ਉਹਨਾਂ ਨੇ ਨੋਟੀਫਿਕੇਸ਼ਨ ਕਿਹਾ ਸੀ। ਜਿਹੜੇ ਆਸ਼ਾ ਫੈਸੀਲੇਟਰ ਹੈ, ਉਹਨਾਂ ਦਾ 1000 ਰੁਪਈਆ ਵਾਧਾ ਕਰਨ ਲਈ ਕਿਹਾ ਸੀ ਤੇ ਜਿਹੜੇ ਸਾਥੀ ਘਰਾਂ ਨੂੰ ਤੋਰ ਦਿੱਤੇ ਗਏ ਸੀ, ਉਹਨਾਂ ਨੂੰ ਦੁਬਾਰਾ ਡਿਊਟੀ ਤੇ ਜੁਆਇਨ ਕਰਨ ਲਈ ਜਿਹੜਾ ਸਾਡਾ ਨੋਟੀਫਿਕੇਸ਼ਨ ਹੈ, ਇਹ ਸਰਕਾਰ ਨੇ ਨੱਪ ਕੇ ਰੱਖਿਆ ਹੋਇਆ ਹੈ, ਨੋਟੀਫਿਕੇਸ਼ਨ ਜਾਰੀ ਨਹੀਂ ਕਰ ਰਹੀ। ਅਗਲੀ ਮੰਗ ਸਾਡੀ ਹੈ ਉਜਰਤ ਦੀ। ਸਾਨੂੰ ਭਗਵੰਤ ਮਾਨ ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ ਸਾਨੂੰ ਕਿਹਾ ਸੀ ਵੀ ਤੁਹਾਡਾ 2500 ਨੂੰ ਡਬਲ ਕਰਕੇ 5000 ਕੀਤਾ ਜਾਵੇਗਾ। ਸਾਨੂੰ ਨਵਾਂ ਤਾਂ ਕੀ ਵੀ ਦੇਣਾ, ਪਿਛਲੇ ਜਿਹੜੇ ਸਾਡੇ ਬਕਾਏ ਨੇ ਉਹ ਵੀ ਇਹ ਸਰਕਾਰ ਨੇ ਦੱਬੇ ਹੋਏ ਨੇ।
ਮੈਡਮ, ਕਿੰਨੇ ਟਾਈਮ ਤੋਂ ਬੈਠੋ? ਅਗਲਾ ਸੰਘਰਸ਼ ਕੀ ਹੋਣਾ ਜੀ ਜੇ ਮੰਗਾਂ ਨਹੀਂ ਮੰਨੀਆਂ?
ਅਗਲਾ ਸੰਘਰਸ਼ ਸਰ ਇਹ ਹੀ ਹੈ ਵੀ ਅੱਜ ਸਾਡੇ ਨਾਲ ਜਿਹੜੀ ਧੱਕਾ ਮੁੱਕੀ ਹੋਈ ਹੈ, ਜਦੋਜਹਿਦ ਹੋਈ ਹੈ, ਹੁਣ ਸਾਡੇ ਸਾਥੀਆਂ ਨੇ ਡੀਸੀ ਦਫ਼ਤਰ ਦੇ ਸਾਰੇ ਗੇਟ ਘੇਰ ਰੱਖੇ ਹਨ। ਅਸੀਂ ਬੈਠਾਂਗੇ, ਅਸੀਂ ਧੁੱਪ ਦੀ ਪਰਵਾਹ ਨਹੀਂ ਕਰਦੇ, ਛਾਂ ਦੀ ਨਹੀਂ ਕਰਦੇ, ਧੁੰਦ ਦੀ ਨਹੀਂ ਕਰਦੇ, ਠੰਡ ਦੀ ਨਹੀਂ ਕਰਦੇ ਪਰਵਾਹ। ਅਗਲੇ 2 ਦਿਨਾਂ ਤੱਕ ਸਾਡਾ ਪ੍ਰੋਟੈਸਟ ਇੱਦਾਂ ਹੀ ਜਾਰੀ ਰਹੇਗਾ। ਸਾਡੇ 11 13 ਸਾਥੀ ਅਸੀਂ ਭੁੱਖ ਹੜਤਾਲ ਤੇ ਬਿਠਾਏ ਨੇ, ਬਾਕੀ ਅਸੀਂ ਰਾਤੋਂ ਰਾਤ ਹੋਰ ਇਕੱਠ ਕਰ ਲੈਣਾ। ਜਿਹੜੇ ਜ਼ਿਲ੍ਹਿਆਂ ਦੇ ਕੁਝ ਕੁ ਸਾਥੀ ਰਹਿ ਗਏ ਨੇ, ਸਵੇਰੇ ਅਸੀਂ ਉਹ ਵੀ ਇਕੱਠੇ ਕਰ ਲੈਣੇ ਨੇ, ਬੁਲਾ।
asha worker ਵੱਲੋਂ ਅੱਜ Barnala ਕਚਹਿਰੀ ਵਿਖੇ ਇੱਕ ਧਰਨਾ ਲਗਾਇਆ ਗਿਆ ਸੀ। ਉਹਨਾਂ ਵੱਲੋਂ ਇੱਕ ਮੰਗ ਕੀਤੀ ਜਾ ਰਹੀ ਸੀ ਕਿ ਉਹਨਾਂ ਦੀ ਮੀਟਿੰਗ ਸਿਹਤ ਵਿਭਾਗ ਨਾਲ ਕਰਾਈ ਜਾਵੇ, ਜੋ ਕਿ ਡਾਇਰੈਕਟਰ ਸਿਹਤ ਵਿਭਾਗ ਨਾਲ ਇਹਨਾਂ ਦੀ 18 ਤਰੀਕ ਦੀ ਮੀਟਿੰਗ ਨਿਸ਼ਚਿਤ ਕੀਤੀ ਗਈ ਹੈ। ਉੱਥੇ ਜਾ ਕੇ ਆਪਣੀਆਂ ਜੋ ਮੰਗਾਂ ਨੇ ਉਹ ਰੱਖ ਸਕਦੇ ਨੇ। ਇਸ ਬਾਰੇ ਯੋਗ ਫੈਸਲਾ ਹੋਏਗਾ ਉਹਨਾਂ ਦੇ ਪੱਧਰ ਤੇ ਕੀਤਾ ਜਾਵੇ।
ਜੋ ਸਰ ਧਰਨਾ ਲੱਗਾ ਸਮਾਪਤ ਹੋ ਗਿਆ ਜੀ?
ਹਾਂਜੀ, ਹੁਣ ਇਹਨਾਂ ਨੇ ਆਸ਼ਵਾਸਨ ਦਿੱਤਾ ਕਿ ਧਰਨਾ ਇਹਨਾਂ ਨੇ ਸਮਾਪਤ ਕਰ ਦਿੱਤਾ ਹੈ।